ਹੁਣ ਸਰਕਾਰ ਨੇ ਮੋਬਾਈਲ ਕੰਪਨੀਆਂ ਨੂੰ ਜਾਰੀ ਕਰ ਦਿੱਤੇ ਹਨ ਨਵੇਂ ਆਦੇਸ਼। ਜੀ ਹਾਂ, ਹੁਣ ਹਰ ਨਵੇਂ ਮੋਬਾਈਲ ਦੇ ਵਿੱਚ ਹੋਵੇਗਾ ਸਾਈਬਰ ਸੇਫਟੀ ਐਪ, ਯਾਨੀ ਕਿ ਸੰਚਾਰ ਸਾਥੀ ਐਪ। ਜੀ ਹਾਂ, ਹੁਣ ਅਗਰ ਤੁਹਾਡੇ ਕੋਲ ਸੈਮਸੰਗ ਜਾਂ ਵੀਵੋ ਹੈ ਜਾਂ ਸ਼ਾਓਮੀ ਵਰਗੀਆਂ ਕੋਈ ਹੋਰ ਕੰਪਨੀਜ਼ ਹੈ, ਉਹਨਾਂ ਦੇ ਵਿੱਚ ਹੁਣ ਇਹ ਜਿਹੜੀ ਐਪ ਹੋਵੇਗੀ ਇਹ ਜ਼ਰੂਰ ਪਾ ਦਿੱਤੀ ਜਾਵੇਗੀ, ਇਹ ਲਾਜ਼ਮੀ ਹੋਵੇਗੀ। ਨੱਬੇ ਦਿਨਾਂ ਦਾ ਸਾਰੀ ਕੰਪਨੀਆਂ ਨੂੰ ਸਮਾਂ ਦਿੱਤਾ ਗਿਆ ਹੈ। ਯੂਜ਼ਰ ਇਸ ਐਪ ਨੂੰ ਡਿਲੀਟ ਜਾਂ ਡਿਸੇਬਲ ਵੀ ਨਹੀਂ ਕਰ ਸਕਣਗੇ। ਜੀ ਹਾਂ, ਇਹ ਸੋ ਪੁਰਾਣੇ ਫੋਨਾਂ ਦੇ ਉੱਤੇ ਸੌਫਟਵੇਅਰ ਆਪਣੇ ਆਪ ਹੀ ਇਹ ਜਿਹੜਾ ਅਪਡੇਟ ਹੋ ਜਾਏਗਾ, ਨਾਲ ਹੀ ਨਾਲ ਇਹ ਇੰਸਟਾਲ ਵੀ ਹੋ ਜਾਏਗਾ। ਸੋ ਸਰਕਾਰ ਵੱਲੋਂ ਚਲਾਏ ਜਾ ਰਹੇ ਇਸ ਸੰਚਾਰ ਸਾਥੀ ਐਪ ਦੇ ਵਿੱਚ ਘਮਾਸਾਨ ਮਚਦਾ ਹੋਇਆ ਵੀ ਨਜ਼ਰ ਆ ਰਿਹਾ। ਜੀ ਬਿਲਕੁਲ, ਤੁਹਾਨੂੰ ਸਹੀ ਦੱਸ ਰਿਹਾ ਕਿ ਇਸ ਸੰਚਾਰ ਸਾਥੀ ਐਪ ਦੇ ਉੱਤੇ ਇੱਕ ਰਾਜਨੀਤੀ ਖੇਡੀ ਜਾ ਰਹੀ ਹੈ, ਚਾਹੇ ਉਹ ਵਿਰੋਧੀ ਧਿਰ ਹੋਣ ਜਾਂ ਸੱਤਾਧਾਰੀ ਹੋਣ ਜਾਂ ਕੋਈ ਵੀ ਪਾਰਟੀਆਂ ਹੋਣ, ਆਪਸ ਦੇ ਵਿੱਚ ਇੱਕ ਦੂਜੇ ਨੂੰ ਤੰਜ ਕੱਸਦੀਆਂ ਹੋਈਆਂ ਵੀ ਨਜ਼ਰ ਆ ਰਹੀਆਂ। ਸੰਚਾਰ ਮੰਤਰੀ ਜੋਤਿਰਾਦਿੱਤਿਆ ਸਿੰਧੀਆ ਨੇ ਮੰਗਲਵਾਰ ਨੂੰ ਦੱਸਿਆ ਕਿ ਇਹ ਐਪ ਪੂਰੀ ਤਰ੍ਹਾਂ ਸਵੈ ਇੱਛੁਕ ਅਤੇ ਲੋਕਤੰਤਰੀ ਵਿਵਸਥਾ ਨਾਲ ਜੁੜਿਆ ਹੋਇਆ ਹੈ। ਯੂਜ਼ਰ ਚਾਹਣ ਤਾਂ ਇਸ ਐਪ ਨੂੰ ਐਕਟੀਵੇਟ ਕਰ ਸਕਦੇ ਹਨ ਜਾਂ ਇਸ ਦਾ ਲਾਭ ਲੈ ਸਕਦੇ ਹਨ। ਅਗਰ ਉਹ ਨਹੀਂ ਚਾਹੁੰਦੇ ਤਾਂ ਉਹ ਇਸ ਨੂੰ ਡਿਲੀਟ ਵੀ ਕਰ ਸਕਦੇ ਹਨ। ਆਸਾਨੀ ਦੇ ਨਾਲ ਆਸਾਨੀ ਨਾਲ ਇਸ ਐਪ ਨੂੰ ਬੰਦ ਕੀਤਾ ਜਾ ਸਕਦਾ ਹੈ। ਜਦਕਿ ਇਸ ਤੋਂ ਪਹਿਲਾਂ ਰਿਪੋਰਟਾਂ ਦੇ ਮੁਤਾਬਿਕ ਜਦਕਿ ਇਸ ਤੋਂ ਪਹਿਲੇ ਆਈਆਂ ਰਿਪੋਰਟਾਂ ਜਿਹੜੀਆਂ ਸਾਹਮਣੇ ਆਈਆਂ ਨੇ, ਉਹਨਾਂ ਦੇ ਵਿੱਚ ਸਰਕਾਰ ਨੇ ਕੰਪਨੀਆਂ ਨੂੰ ਯਕੀਨੀ ਤੌਰ ਤੇ ਦੱਸਿਆ ਕਿ ਯੂਜ਼ਰ ਇਸ ਐਪ ਨੂੰ ਡਿਲੀਟ ਨਾ ਕਰ ਸਕਣ। ਸੌਫਟਵੇਅਰ ਅਪਡੇਸ਼ਨ ਜ਼ਰੀਏ ਇਸ ਐਪ ਨੂੰ ਇੰਸਟਾਲ ਕਰਨ ਦੇ ਲਈ ਕਿਹਾ ਗਿਆ ਸੀ। ਸੰਚਾਰ ਮੰਤਰਾਲੇ ਨੇ ਸਾਰੀਆਂ ਫੋਨ ਨਿਰਮਾਤਾ ਕੰਪਨੀਆਂ ਨੂੰ ਸੋਮਵਾਰ ਨੂੰ ਹੈਂਡਸੈਟਸ ਅਤੇ ਵਿਕਰੀ ਤੋਂ ਪਹਿਲਾਂ ਉਹ ਸੰਚਾਰ ਸਾਥੀ ਐਪ ਲਾਜ਼ਮੀ ਤੌਰ ਤੇ ਪਾਉਣ ਦਾ ਆਦੇਸ਼ ਦਿੱਤਾ ਹੈ। ਜੀ ਹਾਂ, ਅਗਲੇ ਨੱਬੇ ਦਿਨਾਂ ਦੇ ਵਿੱਚ ਇਹ ਨਿਰਦੇਸ਼ ਦੀ ਪਾਲਣਾ ਕਰਨ ਦਾ ਵੀ ਸਰਕਾਰ ਵੱਲੋਂ ਹੁਕਮ ਦਿੱਤਾ ਗਿਆ। ਅਜਿਹੇ ਦੇ ਵਿੱਚ ਅਜਿਹੇ ਨਿਰਦੇਸ਼ ਜਿਹੜੇ ਨੇ ਇੱਕ ਸੌ ਵੀਹ ਦਿਨਾਂ ਦੇ ਅੰਦਰ ਅੰਦਰ ਸਾਰੀਆਂ ਕੰਪਨੀਆਂ ਨੂੰ, ਮੰਤਰਾਲੇ ਨੂੰ ਆਪਣੀ ਰਿਪੋਰਟ ਦੇਣੀ ਪਵੇਗੀ। ਅਜਿਹੇ ਦੇ ਵਿੱਚ ਹੁਣ ਸਾਰੀਆਂ ਕੰਪਨੀਆਂ, ਮੋਬਾਈਲ ਕੰਪਨੀਆਂ ਦੇ ਵਾਸਤੇ ਇੱਕ ਵੱਡਾ ਜਿਹੜਾ ਸਵਾਲ ਖੜਾ ਹੁੰਦਾ ਹੈ ਕਿ ਉਹ ਕਿਸ ਤਰ੍ਹਾਂ ਇਸ ਅਪਡੇਸ਼ਨ ਨੂੰ ਆਪਣੇ ਨਵੇਂ ਹੈਂਡਸੈਟਸ ਦੇ ਵਿੱਚ ਲਾਗੂ ਕਰਦੇ ਹਨ। ਉੱਥੇ ਹੀ ਵਿਰੋਧੀ ਧਿਰ ਨੇ ਸੰਚਾਰ ਸਾਥੀ ਐਪ ਨਾ ਨੂੰ ਲੋਕਾਂ ਦੀ ਨਿਗਰਾਨੀ ਅਤੇ ਜਾਸੂਸੀ ਕਰਨ ਦਾ ਜਿਹੜਾ ਦੋਸ਼ ਲਗਾਇਆ ਹੈ। ਉਹਨਾਂ ਕਿਹਾ ਕਿ ਵਿਰੋਧੀ ਧਿਰ ਨੇ ਦੋਸ਼ ਇਸ ਦੋਸ਼ਾਂ ਨੂੰ ਗਲਤ ਦੱਸਦੇ ਹੋਏ ਕਿਹਾ ਕਿ ਸਿੰਥੀਆ ਵਿਰੋਧੀ ਧਿਰ ਦੇ ਇਸ ਦੋਸ਼ਾਂ ਨੂੰ ਸਿੰਥੀਆ ਨੇ ਗਲਤ ਦੱਸਦੇ ਹੋਏ ਕਿਹਾ ਕਿ ਇਹ ਐਪ ਜ਼ਰੀਏ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਹੈ ਜਾਸੂਸੀ ਨਹੀਂ ਹੋਵੇਗੀ, ਨਾ ਹੀ ਕਾਲ ਮੋਨੀਟਰਿੰਗ ਹੋਵੇਗੀ। ਉਹਨਾਂ ਕਿਹਾ ਕਿ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਐਪ ਨੂੰ ਤੁਹਾਡੇ ਤੱਕ, ਸਾਰਿਆਂ ਤੱਕ ਪਹੁੰਚਾਈਏ। ਜੇਕਰ ਇਸ ਨੂੰ ਡਿਲੀਟ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਜਦ ਕਿ ਰਿਪੋਰਟਾਂ ਦੇ ਮੁਤਾਬਕ ਕੁਝ ਹੋਰ ਹੀ ਸਾਹਮਣੇ ਆਉਂਦਾ। ਉਧਰ ਸੰਸਦ ਦੇ ਇਜਲਾਸ ਦੌਰਾਨ ਰਾਜ ਸਭਾ ਦੇ ਵਿੱਚ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਦੱਸਿਆ ਕਿ ਜਿਹੜਾ ਐਪ ਜਾਸੂਸੀ ਦਾ ਸੰਚਾਰ ਮੰਨਿਆ ਜਾ ਰਿਹਾ ਹੈ, ਇਹ ਜਿਹੜਾ ਐਪ ਹੈ ਲੋਕਾਂ ਦੀ ਸਿੱਧੇ ਤੌਰ ਤੇ ਜਾਸੂਸੀ ਕਰੇਗਾ, ਕਿਉਂਕਿ ਭਾਜਪਾ ਸਰਕਾਰ ਦੇ ਉੱਤੇ ਉਹਨਾਂ ਨੇ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਇਹ ਜਿਹੜੀ ਭਾਜਪਾ ਸਰਕਾਰ ਹੈ, ਤਾਨਾਸ਼ਾਹੀ ਵਰਗਾ ਇਹ ਕਦਮ ਚੁੱਕ ਰਹੀ ਹੈ, ਜਿਸ ਦੇ ਵਿੱਚ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੜਗੇ ਨੇ ਸਵਾਲ ਚੁੱਕਿਆ ਕਿ ਸਰਕਾਰ ਕਿਉਂ ਜਾਣਨਾ ਚਾਹੁੰਦੀ ਹੈ ਕਿ ਨਾਗਰਿਕ ਆਪਣੇ ਪਰਿਵਾਰ, ਦੋਸਤਾਂ, ਯਾਰਾਂ ਮਿੱਤਰਾਂ ਦੇ ਨਾਲ ਕੀ ਗੱਲਾਂ ਕਰਦੇ ਹਨ। ਸਰਕਾਰ ਵੱਲੋਂ, ਖਾਸ ਕਰਕੇ ਕਾਂਗਰਸ ਵੱਲੋਂ ਇਸ ਐਪ ਨੂੰ ਲੈ ਕੇ ਕੇਂਦਰ ਦੇ ਉੱਤੇ ਜਿਹੜੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ। ਸੋਮਵਾਰ ਰਾਤ ਨੂੰ ਵਿਰੋਧ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਰਿਪੋਰਟਾਂ ਦੇ ਮੁਤਾਬਕ ਖੜਗੇ ਨੇ ਮੰਗਲਵਾਰ ਨੂੰ ਐਕਸ ਦੇ ਉੱਤੇ ਪੋਸਟ ਕਰਕੇ ਦੱਸਿਆ ਕਿ ਸੰਚਾਰ ਸਾਥੀ ਐਪ ਜਿਹੜਾ ਹੈ ਲੋਕਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਉਹਨਾਂ ਕਿਹਾ ਕਿ ਇਨਕਮ ਟੈਕਸ ਕਾਨੂੰਨਾਂ ਨੂੰ ਤੋੜ ਮਰੋੜ ਕੇ ਸਾਡੀ ਡਿਜੀਟਲ ਜਿਹੜੀ ਜ਼ਿੰਦਗੀ ਹੈ ਉਸ ਦੀ ਚੌਵੀ ਘੰਟੇ ਦੀ ਨਿਗਰਾਨੀ ਦੇ ਜ਼ੋਨ ਦੇ ਵਿੱਚ ਇਸ ਨੂੰ ਬਦਲ ਦਿੱਤਾ ਜਾਏਗਾ। ਦੋ ਹਜ਼ਾਰ ਤੇਈ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਅਗਰ ਕਾਨੂੰਨ ਦੇ ਮੁਤਾਬਿਕ ਦੇਖੀਏ, ਕਾਨੂੰਨ ਦੇ ਵਿੱਚ ਜਿਹੜੀ ਤਬਦੀਲੀ ਕਰਕੇ ਆਰਟੀਆਈਆਂ ਪਾਈਆਂ ਗਈਆਂ ਸੀ, ਉਸ ਦੇ ਵਿੱਚ ਉਸ ਦਾ ਚੰਗੀ ਤਰ੍ਹਾਂ ਗਲਾ ਘੋਟ ਦਿੱਤਾ ਗਿਆ ਹੈ, ਕਿਉਂਕਿ ਇਸ ਦੇ ਵਿੱਚ ਇਹ ਸਾਬਿਤ ਹੋਇਆ ਸੀ ਕਿ ਸੌ ਤੋਂ ਵੱਧ ਭਾਰਤੀਆਂ ਦੇ ਫੋਨ ਜਿਹੜੇ ਨੇ ਹੈਕ ਕੀਤੇ ਗਏ ਸਨ। ਉਹਨਾਂ ਦੇ ਵਿੱਚ ਵਿਰੋਧੀ ਆਗੂ, ਜੱਜ ਸਨ, ਪੱਤਰਕਾਰ ਸਨ, ਹੋਰ ਵੀ ਕਈ ਤਰ੍ਹਾਂ ਦੇ, ਇੱਥੋਂ ਤੱਕ ਕਿ ਕੇਂਦਰੀ ਮੰਤਰੀਆਂ ਦੀ ਵੀ ਜਾਸੂਸੀ ਕੀਤੀ ਗਈ ਸੀ। ਸਰਕਾਰ ਦੇ ਉੱਤੇ ਤੰਜ ਕੱਸਦੇ ਹੋਏ ਖੜਗੇ ਨੇ ਕਿਹਾ ਹੈ ਕਿ ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ ਹੈ ਅਤੇ ਤਾਨਾਸ਼ਾਹ ਯੁੱਗ ਜਿਹੜਾ ਉਹ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਇੱਕ ਸਿਹਤਮੰਦ ਲੋਕਤੰਤਰ ਉਹੀ ਹੁੰਦਾ ਹੈ ਜਿੱਥੇ ਵੱਖ-ਵੱਖ ਲੋਕਾਂ ਦੀ, ਵੱਖ-ਵੱਖ ਧਿਰਾਂ ਦੀ, ਚਾਹੇ ਉਹ ਵਿਰੋਧੀ ਧਿਰ ਹੋਣ ਜਾਂ ਆਮ ਜਨਤਾ ਹੋਵੇ, ਸਭ ਦੀ ਵਿਚਾਰਧਾਰਾ ਸੁਣੀ ਜਾਣੀ ਚਾਹੀਦੀ ਹੈ, ਉਸ ਤੇ ਚਰਚਾ ਜ਼ਰੂਰੀ ਹੋਣੀ ਚਾਹੀਦੀ ਹੈ। ਤੁਹਾਡਾ ਕੀ ਮੰਨਣਾ ਹੈ ਇਸ ਐਪ ਦੇ ਬਾਰੇ? ਕੀ ਤੁਹਾਨੂੰ ਲੱਗਦਾ ਹੈ ਕਿ ਇਹ ਐਪ ਹਰ ਕਿਸੇ ਦੇ ਫੋਨ ਦੇ ਵਿੱਚ ਲਾਜ਼ਮੀ ਹੋਣਾ ਚਾਹੀਦਾ ਹੈ? ਕੀ ਤੁਹਾਨੂੰ ਲੱਗਦਾ ਹੈ ਇਹ ਸੁਰੱਖਿਆ ਪੱਖੀ ਸਹੀ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਆਮ ਜਿਹੜੇ ਲੋਕ ਹੈ ਉਹਨਾਂ ਦੀ ਦਿਨਚਰਿਆ ਨੂੰ ਕਿਤੇ ਨਾ ਕਿਤੇ ਉਸ ਦਾ ਡੇਟਾ ਜਿਹੜਾ ਲੀਕ ਹੋ ਸਕਦਾ ਹੈ ਇਸ ਨਾਲ, ਜਾਂ ਕਿਸ ਤਰ੍ਹਾਂ ਉਹਨਾਂ ਦੀ ਪ੍ਰਾਈਵੇਸੀ ਹੈ ਉਸ ਦੇ ਉੱਪਰ ਸਿੱਧੀ ਤਰ੍ਹਾਂ ਘਾਤ ਲਗਾ ਕੇ ਇਹ ਐਪ ਬੈਠਾ ਹੈ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ।